ਹਾਂਜੀ ਮੈਡਮ, ਕੀ ਨਾਮ ਹੈ
ਕਿਹੜੇ ਮਹੱਲੇ ਤੁਸੀਂ ਰਹਿਣ ਵਾਲੇ ਆ ਜੀ? ਕੀ ਹੋਇਆ ਹੋਇਆ ਕੀ ਅੱਜ?
ਸਬਜ਼ੀ ਮੰਡੀ ਪੰਡੇਰਾ ਮਹੱਲਾ। ਮੇਰੇ ਮੰਮਾ ਦੀ ਡੈਥ ਹੋਈ ਸੀ, ਸਾਰੇ ਜਣੇ ਮਫਸੋਸ ਨੂੰ ਆਏ ਹੋਏ ਸੀ। ਉਹ ਇੱਕ ਨਿਸ਼ਾ ਮਹੰਤ, ਉਹ ਨੰਗਾ ਹੋ ਕੇ ਖੜ ਗਿਆ ਸਾਰੇ ਸਾਹਮਣੇ।
ਨਿਸ਼ਾ ਕਿ ਅਲੀਸ਼ਾ?
ਨਿਸ਼ਾ, ਨਿਸ਼ਾ।
ਅਲੀਸ਼ਾ, ਅਲੀਸ਼ਾ।
ਅਲੀਸ਼ਾ, ਠੀਕ ਹੈ।
ਅਲੀਸ਼ਾ।
ਤੁਸੀਂ ਹੁਣ ਮਹੱਲੇ ਵਾਲੇ ਪੁਲਿਸ ਸਟੇਸ਼ਨ ਫਿਲੌਰ ਖੜੇ ਹੋ, ਕੀ ਤੁਹਾਡੀ ਮੰਗ ਆ?
ਸਾਡੀ ਮੰਗ ਹੈ ਇਹਨੂੰ ਮਹੱਲੇ ਚੋਂ ਬਾਹਰ ਕੱਢਿਆ ਜਾਵੇ।
ਜਾਂ ਆਪਣੇ ਸ਼ੋਰਟ ਕੱਪੜਿਆਂ ਤੋਂ ਹੋ ਗਏ।
ਇਹ ਕਿਦਾਂ ਖੱਪ ਕਿੱਦਾਂ ਕਰਦਾ, ਕਿੱਦਾਂ ਕੀ ਕੀਤਾ ਕੀਤਾ ਕੀ ਨੇ?
ਇਹ ਕੱਪੜੇ ਲਾਹ ਕੇ ਪੂਰਾ ਨੰਗਾ ਹੋ ਗਿਆ ਜੀ, ਛੋਟੇ ਛੋਟੇ ਕੱਪੜੇ ਪਾ ਰਿਹਾ, ਨਿੱਕਰਾਂ ਵਗੈਰਾ।
ਉਹ ਮਨਾ ਕੀਤਾ ਤਾਂ ਬਿਲਕੁਲ ਨੰਗਾ ਹੋ ਗਿਆ।
ਨੰਗਾ ਹੋ ਗਿਆ ਬਿਲਕੁਲ ਹੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਫਿਲੌਰ ਥਾਣੇ ਵਿਖੇ ਆਏ ਆ, ਕੀ ਸਾਰਾ ਮਸਲਾ ਹੈ?
ਸਰ, ਮੇਰਾ ਨਾਂ ਹੈ ਪੰਮੀ, ਠੀਕ ਹੈ ਜੀ। ਤੇ ਸਾਡੇ ਘਰ ਦੇ ਸਾਹਮਣੇ ਰਹਿੰਦੇ ਆ ਜਿਹੜੇ, ਇਹਦਾ ਨਾਮ ਮੁੰਡੇ ਦਾ ਆਕਾਸ਼ ਸੀ ਪਹਿਲਾਂ, ਠੀਕ ਹੈ। ਆਕਾਸ਼ ਤੋਂ ਇਹ ਮਹੰਤ ਬਣਿਆ ਵਾ, ਠੀਕ ਹੈ। ਮਹੰਤ ਤੋਂ ਅੱਜ ਸਾਡੇ ਘਰ ਕੱਲ੍ਹ ਮਹੱਲੇ ਦੇ ਵਿੱਚ ਡੈਥ ਹੋਈ ਸੀ ਕਿਸੇ ਦੀ, ਉਹ ਜਨਾਨੀਆਂ ਅਫਸੋਸ ਕਰਨ ਲਈ ਆਈਆਂ। ਇਹਨੇ ਸ਼ਾਰਟ ਕੱਪੜੇ ਪਾਏ ਹੋਏ ਸੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ। ਇਹ ਚੱਜ ਦੇ ਇਹਨੇ ਇੱਦਾਂ ਕਰਨ ਦੀ ਬਜਾਏ ਇਹ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ, ਠੀਕ ਹੈ। ਇਹ ਮੇਰੇ ਘਰ ਵਾਲਾ ਇਹ ਕੋਲ ਖੜੇ ਆ। ਅੱਧੀ ਅੱਧੀ ਰਾਤਾਂ ਨੂੰ ਆਉਂਦੀਆਂ ਕੁੜੀਆਂ ਵੀ ਆਉਂਦੀਆਂ, ਸਾਰੇ ਜਣੇ ਇਹ ਡਿਸਟਰਬ ਹੁੰਦੇ ਆ ਅਸੀਂ, ਹਨਾ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਸਾਰੀਆਂ ਧੀਆਂ ਭੈਣਾਂ ਸਾਂਝੀਆਂ ਨੇ ਸਾਡੇ। ਸਾਡੇ ਕੋਠੇ ਤੇ ਨੂੰਹ ਰਹਿੰਦੀ ਹੈ, ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ, ਠੀਕ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਅਸੀਂ ਹਰ ਇੱਕ ਮਹੰਤ ਦਾ ਉਹ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਹਾਂਜੀ। ਤੇ ਇਹ ਸਾਰੇ ਮਹੰਤਾਂ ਨੂੰ ਮਤਲਬ ਉਹ ਕਰਨ ਲੱਗਾ ਹੋਇਆ ਵਾ।
ਪ੍ਰਸ਼ਾਸਨ ਤੋਂ ਕੀ
ਅਸੀਂ ਤਾਂ ਮਹੰਤਾਂ ਨੂੰ ਆਸ਼ੀਰਵਾਦ ਲੈਂਦੇ ਹਾਂ ਉਹਨਾਂ ਦੇ ਹੱਥ ਜੋੜ ਕੇ। ਇਹ ਕਹਿੰਦਾ ਜੀ ਮੈਂ ਮਹੰਤ ਵਾਂ, ਤੁਸੀਂ ਆਪ ਦੱਸੋ ਇਹ ਰੀਜਨਲ ਮਹੰਤ ਹੈਗਾ ਵਾ, ਬੰਦੇ ਤੋਂ ਇਹ ਬਣਿਆ ਵਾ ਇੱਦਾਂ ਕਰਕੇ। ਆਹ ਤੁਸੀਂ ਪੋਸਟਰ ਦੇਖ ਲਓ, ਇਹ ਮਹੰਤਾਂ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ। ਅਸੀਂ ਮਹੰਤਾਂ ਦੀ ਬਹੁਤ ਇੱਜ਼ਤ ਕਰਦੇ ਹਾਂ, ਆਉਂਦੇ ਆ ਘਰ ਸਾਰੇ, ਐਦਾਂ ਦੀ ਗੱਲ ਨਹੀਂ ਹੈਗੀ, ਪਰ ਇਹਨੇ ਬਹੁਤ ਗਲਤ ਕੀਤਾ ਵਾ, ਬਹੁਤ ਜ਼ਿਆਦਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਜਾਂ ਤਾਂ ਇਹਨੂੰ ਇੱਥੋਂ ਮਹੱਲੇ ਚੋਂ ਕੱਢ ਦਿੱਤਾ ਜਾਵੇ, ਕਿਉਂਕਿ ਸਰ ਤੁਹਾਨੂੰ ਦੱਸਿਆ ਵਾ ਇਹ ਰਾਤ ਨੂੰ ਆਉਂਦੇ ਆ ਨਾ, ਜਦ ਇਹਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ, ਆਪਾਂ ਸਹੀ ਗੱਲ ਕਰਾਂਗੇ, ਠੀਕ ਹੈ।
ਪੁਲਿਸ ਤੋਂ ਕੀ ਮੰਗ ਕਰਦੇ?
ਤੇ ਜਿਸ ਕਰਕੇ ਅਸੀਂ ਸਾਰੇ ਪਰੇਸ਼ਾਨ ਆ। ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜ਼ਿਆਦਾ ਪਰੇਸ਼ਾਨ ਆ। ਤੇ ਬਾਕੀ ਧੀਆਂ ਭੈਣਾਂ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ, ਠੀਕ ਹੈ। ਕੱਲ੍ਹ ਨੂੰ ਸਾਰੇ ਉਹ ਇਹ ਨਹੀਂ ਜਾਂ ਤਾਂ ਘਰੇ ਮਹੱਲੇ 'ਚ ਬਾਹਰ ਨਿਕਲੇ ਜਾਣ ਜਾਂ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ 'ਚ ਰਹਿਣ ਆਪਣੇ।
ਨਵੇਂ ਨਵੇਂ ਮੁੰਡੇ ਆਂਦੇ ਇਹਨਾਂ ਦੇ ਘਰੇ।
ਸਾਡੀ ਇਹੀ ਮੰਗ ਹੈਗੀ ਆ। ਜਿੱਦਾਂ ਜਾਂ ਫਿਰ ਨਹੀਂ ਇੱਦਾਂ ਹੋਊਗਾ, ਫਿਰ ਜਿੱਦਾਂ ਇਹ ਅੱਜ ਮਹੱਲੇ 'ਚ ਸਾਹਮਣੇ ਨੰਗਾ ਹੋਇਆ ਵਾ, ਫਿਰ ਇਹਨੂੰ ਜਨਾਨੀਆਂ ਨੰਗਾ ਕਰਨਗੀਆਂ। ਨਾਲ ਆਪਾਂ ਮਹੰਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਕਹਾਂਗੇ ਵੀ ਦੇਖੋ ਆਹ ਕੀ ਕਰ ਰਿਹਾ ਵਾ, ਤੇ ਤੁਸੀਂ ਜਾਂ ਤੁਸੀਂ ਨਿਬੇੜੋ ਇਹਨੂੰ ਜਾਂ ਫਿਰ ਅਸੀਂ ਦੇਖਾਂਗੇ, ਠੀਕ ਹੈ।
Thank you. ਹਾਂਜੀ, ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਆ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਸਰ, ਮੇਰਾ ਨਾਮ ਅਲੀਸ਼ਾ ਹੈ, ਮੈਂ ਫਿਲੌਰ ਦੀ ਹਾਂ, ਸਬਜ਼ੀ ਮੰਡੀ ਮੁਹੱਲਾ ਪੰਡੇਰਾ ਵਾਲਮੀਕੀ, ਇੱਥੋਂ ਦੀ ਮੈਂ ਰਹਿਣ ਵਾਲੀ ਹਾਂ। ਬਚਪਨ ਮੇਰਾ ਇੱਥੋਂ ਹੀ ਆ, ਮੈਂ ਇੱਥੋਂ ਦੀ ਬੋਰਨ ਵਾਂ। So sir, ਜੋ ਵੀਡੀਓ ਮੇਰੀ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਜੋ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ ਮੇਰੀ ਲੜਾਈ ਹੋਈ ਹੈ, ਉਸ ਬਿਹਾਫ 'ਤੇ ਕੁਛ ਮੇਰੇ ਮੁਹੱਲੇ ਵਾਸੀਆਂ ਨੇ ਮੇਰੇ ਉੱਤੇ ਐਲੀਗੇਸ਼ਨਸ ਲਾਏ ਆ, ਉਹ ਬਿਲਕੁਲ ਗਲਤ ਆ। ਸੋ ਸਰ, ਜੋ ਮੈਂ ਆਪਣੀ ਨਗਨ ਅਵਸਥਾ ਦੇ ਵਿੱਚ ਆਈ ਸੀ, ਉਹ ਇਸ ਕਰਕੇ ਆਈ ਸੀ ਕਿ ਮੇਰੇ ਮੁਹੱਲੇ ਦੇ ਵਿੱਚ ਮੈਂ ਆਪਣੀ ਸਾਡੇ ਸਾਹਮਣੇ ਜੋ ਘਰ ਹੈ, ਉਹਨਾਂ ਕੋਲੋਂ ਪੈਸੇ ਲੈਣੇ ਸੀਗੇ, ਠੀਕ ਹੈ ਸਰ, 30,000 ਰੁਪਈਆ। ਸੋ ਸਰ, ਉਹਨੂੰ ਹੌਲੀ ਹੌਲੀ ਕਰਕੇ ਉਹ ਮੈਨੂੰ ਪੈਸੇ ਵਾਪਸ ਕਰਦੇ ਪਏ ਸੀ। ਇਹਦੇ ਵਿਰੋਧ ਵਿੱਚ ਮੈਂ ਉਹਨਾਂ ਨੂੰ ਬੋਲੀ ਥੋੜ੍ਹੇ ਦਿਨ ਤੋਂ ਪਹਿਲਾਂ, ਉਸ ਤੋਂ ਵੀ ਪਹਿਲਾਂ ਥੋੜ੍ਹਾ ਬੋਲੀ ਉਹਨਾਂ ਨੂੰ ਕਿ ਮੈਨੂੰ ਮੇਰੇ ਪੈਸੇ ਵਾਪਸ ਕੀਤੇ ਜਾਵੇ, ਤਾਂ ਉਹਨਾਂ ਨੇ ਹੌਲੀ ਹੌਲੀ ਮੈਨੂੰ ਪੈਸੇ ਮਤਲਬ ਦੇ ਦੇ ਦਿੱਤੇ। ਫਿਰ ਉਹਦੇ ਵਿੱਚ ਉਹਨਾਂ ਨੇ ਇਹ ਹੋ ਗਿਆ ਕਿ ਸਾਡੇ ਤੋਂ ਪੈਸੇ ਕਿਉਂ ਮੰਗੇ, ਅਤੇ ਉਹਨਾਂ ਨੇ ਸਾਡੇ ਨਾਲ ਦੁਸ਼ਮਣੀ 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 ਜਿਹੀ ਕੱਢ ਲਈ ਉਹਨਾਂ ਨੇ, ਕਿ ਪਤਾ ਕਿ ਸਾਨੂੰ ਰੋਜ਼ ਉਹਨਾਂ ਨੇ ਟਾਂਚਬਾਜ਼ੀ ਕਰਨੀ, ਮੈਨੂੰ ਬੋਲਣਾ ਉਹਨਾਂ ਨੇ। ਮੈਂ ਜਦੋਂ ਕੰਮ 'ਤੇ ਜਾਣਾ, ਪ੍ਰੋਗਰਾਮ 'ਤੇ ਜਾਣਾ, ਅਤੇ ਉਹਨਾਂ ਨੇ ਲੜਾਈ ਲੈਣ ਦਾ ਇਹੀ ਬਹਾਨਾ ਰੱਖਿਆ ਕਿ ਮੇਰੇ ਕੱਪੜੇ ਗਲਤ ਹੁੰਦੇ ਆ। ਸਰ, ਮੇਰੇ ਉਸ ਦਿਨ ਇਹ ਗੱਲ ਹੋਈ ਕਿ ਮੇਰੀ ਮੰਮਾ ਦੇ ਨਾਲ ਇਹਨਾਂ ਦੀ ਲੜਾਈ ਹੋਈ ਸੀ ਮੁਹੱਲੇ ਦੇ ਵਿੱਚ, ਠੀਕ ਹੈ ਸਰ। ਜਦੋਂ ਮੈਂ ਬਾਹਰ ਮੰਮੀ ਨੂੰ ਆਪਣੀ ਨੂੰ ਕਹਿਣ ਗਈ ਕਿ ਮੰਮਾ, ਤੁਸੀਂ ਚੁੱਪ ਹੋ ਜਾਓ, ਤੁਸੀਂ ਅੰਦਰ ਆ ਜਾਓ, ਆਪਣੇ ਸਿਸਟਰਸ ਨੂੰ ਵੀ ਕਹਿ ਕਿ ਅੰਦਰ ਆ ਜਾਓ ਤੁਸੀਂ। ਸੋ ਇਹਨਾਂ ਨੇ ਸਰ, ਮੈਂ ਆਪਣੀ ਸ਼ੋਰਟ ਦੇ ਵਿੱਚ ਸੀ, ਸੋ ਇਹਨਾਂ ਦੇ ਮੁੰਡਾ ਜੋ ਸਾਹਮਣੇ ਵਾਲੇ ਦਾ ਮੁੰਡਾ, ਜੋ ਗੁਆਂਢੀਆਂ ਦੇ ਮੁੰਡੇ ਹੈਗੇ ਆ, ਉਹ ਸਰ ਆਏ ਅਤੇ ਉਹ ਗਲਤ ਮਲਤ ਮੈਨੂੰ ਬੋਲਣ ਲੱਗ ਗਏ ਕਿ ਮੇਰੀ ਕੋਈ ਕਸੂਰ ਵੀ ਨਹੀਂ ਸੀ। ਆਪਣੇ ਘਰਦਿਆਂ ਨੂੰ ਮੈਂ ਕਹਿ ਰਹੀ ਸੀ ਕਿ ਤੁਸੀਂ ਅੰਦਰ ਆ ਜਾਓ, ਕਿ ਤੁਸੀਂ ਨਾ ਬੋਲੋ। ਸੋ ਮੇਰੇ ਮੁਹੱਲੇ ਵਾਲੇ ਜੋ ਮੁੰਡੇ ਆ, ਉਹ ਮੈਨੂੰ ਤੰਗ ਪਰੇਸ਼ਾਨ ਪਹਿਲਾਂ ਵੀ ਬਹੁਤ ਕਰਦੇ ਸੀਗੇ, ਕਦੀ ਗਾਲੀ ਗਲੋਚ ਕਰਦੇ ਸੀਗੇ, ਕਦੀ ਗਲਤ ਬੋਲਦੇ ਸੀ, ਕਈ ਥਾਵਾਂ 'ਤੇ ਮੇਰਾ ਹੱਥ ਫੜ ਕੇ ਗਲੀ ਦੇ ਵਿੱਚ ਮੈਨੂੰ ਰੋਕ ਲੈਂਦੇ ਸੀ, ਮੇਰੇ ਥੱਪੜ ਮਾਰਦੇ ਸੀਗੇ। ਸਰ, ਇਹਦੀ ਕਦੀ ਵੀ ਮੈਂ ਇਹ ਨਹੀਂ ਸੋਚਿਆ ਕਿ ਚਲੋ ਮੈਂ ਮੁਹੱਲੇ ਨਿਵਾਸੀ ਆ, ਮੇਰੇ ਮੁਹੱਲੇ ਮੇਰੇ ਭਰਾ ਆ ਮੇਰੇ, ਠੀਕ ਹੈ, ਮੈਂ ਇਹਨਾਂ ਦੀ ਖਬਰ ਥਾਣੇ ਦੇ ਵਿੱਚ ਨਹੀਂ ਦਿੱਤੀ ਮੈਂ ਕਦੀ ਵੀ, ਕਿ ਮੈਂ ਕਿ ਮੇਰੇ ਮੁਹੱਲੇ ਵਾਲੇ ਆ, ਮੇਰੇ ਬ੍ਰਦਰ ਆ। ਸੋ ਇਹਨਾਂ ਨੇ ਮੇਰੇ ਨਾਲ ਉਸ ਦਿਨ ਇੰਨਾ ਮਾੜਾ ਕੀਤਾ ਕਿ ਥਾਣੇ ਦੇ ਵਿੱਚ ਮੈਨੂੰ ਲੈ ਕੇ ਗਏ, ਠੀਕ ਹੈ ਸਰ। ਅਤੇ ਜਦੋਂ ਲੜਾਈ ਹੋ ਰਹੀ ਸੀਗੀ, ਉਹਦੇ ਵਿੱਚ ਜਦੋਂ ਮੈਂ ਨਗਨ ਅਵਸਥਾ ਦੇ ਵਿੱਚ ਆਈ ਹਾਂ, ਉਹ ਇਹ ਕਾਰਨ ਸੀ ਕਿ ਜਦੋਂ ਮੈਂ ਗਈ ਹਾਂ ਤਾਂ ਮੇਰੇ ਸ਼ੋਰਟ ਪਾਏ ਹੋਏ ਸੀ। ਉਹ ਆਪਣੇ ਘਰ ਦੇ ਵਿੱਚ ਹਰ ਕਿਸੇ ਨੂੰ ਹੱਕ ਹੈਗਾ ਕਿ ਪਾਉਣ ਦਾ, ਆਪਣੇ ਘਰ ਦੇ ਅੰਦਰ ਪਾਉਣ ਦਾ ਕੱਪੜੇ। ਕੱਪੜੇ ਪਾਉਣ ਦਾ ਤਾਂ ਸਾਰਿਆਂ ਨੂੰ ਹੱਕ ਆ ਸਰ, ਕਿ ਸਭ ਨੂੰ ਰਾਈਟਸ ਆ ਕਿ ਆਪਣੀ ਆਪਣੀ ਲਾਈਫ ਜੀਣ ਦਾ ਸਰ। ਅਤੇ ਉਸ ਦਿਨ ਇਹਨਾਂ ਨੇ ਮੈਨੂੰ ਇਹ ਗੰਦਾ ਗੰਦਾ ਗਾਲੀ ਗਲੋਚ ਕੀਤਾ, ਇਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ, ਮੈਨੂੰ ਨਕਲੀ ਮਹੰਤ ਦੱਸਿਆ ਗਿਆ, ਠੀਕ ਹੈ ਸਰ। ਉਹਨਾਂ ਦੇ ਮੁੰਡੇ ਨੇ ਮੇਰਾ ਟੋਪ ਫੜਿਆ, ਮੈਨੂੰ ਮਾਰਨ ਦੀ ਕੋਸ਼ਿਸ਼, ਮੇਰੇ ਬਾਲ ਫੜੇ, ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਮੇਰਾ ਟੋਪ ਫੜ ਕੇ ਉਹਨੇ ਖਿੱਚ ਦਿੱਤਾ, ਕਿ ਜਿਸ ਦੇ ਕਾਰਨ ਮੈਂ ਮੇਰੇ ਉੱਪਰੋਂ ਨਗਨ ਹੋ ਗਈ ਅਤੇ ਨੀਚੋਂ ਆਪ ਮੈਂ ਖੁਦ ਹੋਈ, ਨੀਚੋਂ ਜੋ ਨਿੱਕਰ ਸੀਗੀ ਉਹ ਮੈਂ ਖੁਦ ਹੋਈ ਕਿ ਮੈਂ ਤਾਂ ਮਹੰਤ ਵਾਂ, ਦੇਖੋ ਤੁਸੀਂ ਮੇਰੇ 'ਤੇ ਹੱਥ ਚੁੱਕਦੇ। ਮੈਂ ਬਦਦੁਆਵਾਂ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਮੇਰੇ ਮਹੰਤ 'ਤੇ ਤੁਸੀਂ ਹੱਥ ਚੁੱਕਿਆ, ਠੀਕ ਹੈ ਸਰ। ਅਤੇ ਦੂਸਰੀ ਗੱਲ, ਜੋ ਮੁਹੱਲੇ ਵਿੱਚ ਡੈਥ ਹੋਈ ਸੀ ਸਰ, ਇਹ ਮੁਹੱਲਾ ਨਿਵਾਸ ਮੁਹੱਲੇ ਦੀਆਂ ਜੋ ਜਨਾਨੀਆਂ ਹੈਗੀਆਂ, ਜੋ ਔਰਤਾਂ ਹੈਗੀਆਂ, ਇਹ ਉੱਥੇ ਜੋ ਮੌਤ ਹੋਈ ਆ ਉਹਦਾ ਇਹ ਨਹੀਂ ਅਫਸੋਸ ਨਹੀਂ ਕਰਦੀਆਂ ਪਈਆਂ, ਇਹ ਚੁਗਲੀ ਕਰਦੀਆਂ ਪਈਆਂ ਸੀ। ਉਸ ਟਾਈਮ ਸਾਡੇ ਆਪਣੇ ਘਰ ਦੇ ਵਿੱਚ ਚੁਗਲੀਆਂ ਕਰਦੀਆਂ ਪਈਆਂ ਸਾਡੇ ਘਰ ਦੀਆਂ। ਸੋ ਮੇਰੀ ਮੰਮੀ ਨੂੰ ਬੁਲਾਇਆ ਗਿਆ, ਫਿਰ ਇੱਕੋ ਦਮ ਲੜਾਈ ਹੋ ਗਈ। ਸੋ ਇਹ ਡੈਥ 'ਤੇ ਆਏ, ਇਹ ਚੁਗਲੀ ਕਰਦੇ ਪਏ ਸਰ। ਲੜਾਈ ਇੱਕੋ ਦਮ ਹੋ ਚੁੱਕੀ, ਠੀਕ ਹੈ ਨਾ ਸਰ। ਇਹਨਾਂ ਨੇ ਮੇਰੇ ਕੱਪੜੇ ਮੇਰਾ ਉੱਪਰਲਾ ਟੋਪ ਉਤਾਰ ਦਿੱਤਾ, ਨੀਚੋਂ ਮੈਂ ਖੁਦ ਹੋਈ। ਸੋ ਨਗਨ ਅਵਸਥਾ ਦਾ ਕਾਰਨ ਇਹ ਸੀ ਕਿ ਮੈਂ ਇਸ ਕਰਕੇ ਨੰਗੀ ਹੋ ਗਈ।
ਕਿੰਨੇ ਟਾਈਮ ਤੋਂ, ਕਿੰਨੇ ਟਾਈਮ?
ਸਰ, ਮੈਂ ਛੋਟੀ ਉਮਰ ਤੋਂ ਹੀ ਮਹੰਤ ਦੇ ਰੂਪ ਦੇ ਵਿੱਚ ਹਾਂ। ਮੈਂ ਆਪਣੇ ਡੇਰੇ ਦੇ ਵਿੱਚ ਰਹਿੰਦੀ ਸੀਗੀ, ਜੋ ਡੇਰਾ ਕਾਜਲ ਮਹੰਤ ਗੜਾ, ਉੱਥੇ ਰਹਿੰਦੀ ਸੀਗੀ। ਉਹ ਮੇਰੇ ਗੁਰੂ ਜੀ ਸੀਗੇ ਸਰ, ਠੀਕ ਹੈ। ਅਤੇ ਉਹਨਾਂ ਨੇ ਹੀ ਮੇਰਾ ਸਾਰਾ ਕੁਛ ਕਰਵਾਇਆ ਸੀਗਾ, ਠੀਕ ਹੈ। ਓਪਰੇਟ ਵਗੈਰਾ ਉਹਨਾਂ ਨੇ ਮੇਰਾ ਕਰਵਾਇਆ ਸੀਗਾ। ਇੱਕ ਮੈਂ ਕਿੰਨਰ ਬਣਾਇਆ ਸੀ, ਮੈਨੂੰ ਉਹਨਾਂ ਨੇ ਬਣਾਇਆ ਸੀ।